ਕਮੇਟੀ ਜ਼ਿੰਦਾਬਾਦ। ਖਨਨ ਮਾਫੀਆ ਮੁਰਦਾਬਾਦ।
ਅੱਜ ਢਾਡੇ ਕਟਵਾਲ ਦੇ ਨਾਲ ਜਿਹੜਾ ਸੰਬੰਧਿਤ ਮਾਮਲਾ ਸੀਗਾ, ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦਾ ਮਾਸ ਡੈਪੂਟੇਸ਼ਨ ਅੱਜ 8 ਤਰੀਕ ਜਿਹੜਾ ਹੈ ਹਾਜੀਪੁਰ ਥਾਣੇ ਐਸਐਚਓ ਹਰਪ੍ਰੇਮ ਹੁਣਾਂ ਨੂੰ ਮਿਲਿਆ ਹੈ। ਦੀਪਕ ਠਾਕੁਰ ਹੁਣਾਂ ਦੀ ਅਗਵਾਈ 'ਚ, ਨਾਲ ਸਵਰਨ ਹੁਣੀ, ਇਲਾਕੇ ਦੇ ਸਾਰੇ ਲੋਕ, ਲਖਵੀਰ ਹੁਣੀ, ਉਹਨਾਂ ਸਾਰਿਆਂ ਦੇ ਅਗਵਾਈ ਦੇ ਵਿੱਚ ਤੇ ਅੱਜ ਵੱਡੀ ਗਿਣਤੀ ਦੇ ਵਿੱਚ ਸਕੂਲੀ ਬੱਚੇ ਆਪਣੀਆਂ ਵਰਦੀਆਂ ਪਾ ਕੇ ਹਾਜੀਪੁਰ ਪੁਲਿਸ ਸਟੇਸ਼ਨ ਪਹੁੰਚੇ। ਇਹ ਗੱਲ ਦਾ ਅਹਿਸਾਸ ਕਰਾਉਣ ਦੇ ਲਈ ਪਹੁੰਚੇ ਵੀ ਜਿਹੜੇ ਮਾਫੀਆ ਦੀ ਸ਼ਹਿ ਦੇ ਉੱਪਰ ਝੂਠੇ ਪਰਚੇ ਉਹਨਾਂ ਲੋਕਾਂ ਦੇ ਉੱਪਰ ਦਰਜ ਕਰਾਏ, ਜਿਨ੍ਹਾਂ ਨੇ ਪਿਛਲੇ 2 ਸਾਲਾਂ ਤੋਂ ਧਰਨਾ ਲਗਾ ਕੇ ਰੱਖਿਆ ਹੋਇਆ ਵੀ ਸਾਡੀ ਰਿਹਾਇਸ਼ੀ ਆਬਾਦੀ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਇੱਕ ਸਟੋਨ ਕ੍ਰੈਸ਼ਰ ਲਗਾ ਦਿੱਤਾ, ਜਿਹਦੀ ਭਾਰੀ ਭਰਕਮ ਗੱਡੀਆਂ ਦੀ ਆਵਾਜਾਈ ਉਹਨਾਂ ਦੀ ਪੇਂਡੂ ਸੜਕਾਂ ਤੋਂ ਹੋਣੀ ਹੈ, ਜਿਹਦੇ ਨਾਲ ਆਏ ਦਿਨ ਕੋਈ ਨਾ ਕਿਸੇ ਪ੍ਰਕਾਰ ਦਾ ਹਾਦਸਾ ਹੋ ਸਕਦਾ ਹੈ। ਜ਼ਿਕਰਯੋਗ ਇਹ ਹੈ ਵੀ ਪਿਛਲੇ ਦਿਨਾਂ ਹਾਜੀਪੁਰ ਦੇ ਵਿੱਚ ਇੱਕ ਬੱਚੇ ਦੀ ਕ੍ਰਸ਼ਰ ਮਾਫੀਆ ਦੇ ਵੱਡੇ ਟਿੱਪਰ ਦੇ ਥੱਲੇ ਆਣ ਕਰਕੇ ਮੌਤ ਹੋ ਗਈ ਸੀਗੀ, ਜਿਹਦੇ ਚੱਲਦਿਆਂ ਸਵੇਰ ਤੋਂ ਲੈ ਕੇ ਸ਼ਾਮ 4 ਵਜੇ ਤੱਕ ਹਾਜੀਪੁਰ ਸ਼ਹਿਰ ਦੇ ਵਿੱਚ ਜਿਹੜੀ ਆ ਟਰੱਕਾਂ ਦੀ ਆਵਾਜਾਈ ਦੇ ਉੱਪਰ ਡੀਸੀ ਹੁਸ਼ਿਆਰਪੁਰ ਦੇ ਹੁਕਮਾਂ ਦੇ ਵੱਲੋਂ ਜਿਹੜਾ ਆ ਬੰਦਸ਼ ਲੱਗੀ ਹੋਈ ਹੈ। ਇਹੀ ਅਜਿਹਾ ਹੀ ਹਾਦਸਾ ਇੱਕ ਮਾਲਪੁਰ ਦੇ ਵਿੱਚ ਹੋਇਆ, ਜਿਹਦੇ ਕਰਕੇ ਦਿਨ ਦੇ ਵੇਲੇ ਉੱਥੇ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਹੈ ਟਰੱਕਾਂ ਦੀ ਆਵਾਜਾਈ ਦੇ ਉੱਪਰ ਬੰਦਿਸ਼ ਲੱਗੀ ਹੋਈ ਹੈ। ਇਹੀ ਜ਼ਿਕਰ ਆਪਾਂ ਕਰਨਾ ਚਾਹੁੰਦੇ ਹਾਂ, ਇਹ ਅਹਿਸਾਸ ਕਰਾਉਣਾ ਚਾਹੁੰਦੇ ਹਾਂ ਮਹਿਕਮੇ ਦੇ ਤੇ ਪੁਲਿਸ ਪ੍ਰਸ਼ਾਸਨ ਦੇ ਉਹਨਾਂ ਉੱਚ ਅਧਿਕਾਰੀਆਂ ਨੂੰ ਵੀ ਸਾਡੇ ਇਸ ਖੇਸ ਪਿੰਡ ਦੇ ਬੱਚਿਆਂ ਦਾ ਭਵਿੱਖ ਵੀ ਖਤਰਾ ਇਹਦੇ ਵਿੱਚ ਹੈ, ਜਿਸ ਪਿੰਡ ਦੀ ਹਦੂਦ ਦੇ ਅੰਦਰ ਇੱਕ ਇਲੀਗਲ ਤਰੀਕੇ ਦੇ ਨਾਲ ਸਟੋਨ ਕ੍ਰੈਸ਼ਰ ਲਗਾ ਦਿੱਤਾ, ਜਦ ਕਿ ਉਸ ਸਟੋਨ ਕ੍ਰੈਸ਼ਰ ਕੋ ਕੋਈ ਮਾਈਨਿੰਗ ਸਾਈਟ ਹੈ ਨਹੀਂ ਹੈ। ਉਸ ਖੇਤਰ ਦੇ ਵਿੱਚ ਕਿਸੇ ਪ੍ਰਕਾਰ ਦੀ ਮਾਈਨਿੰਗ ਕਰਨ ਦੇ ਲਈ ਕੋਈ ਖੱਡ ਹੈ ਨਹੀਂ, ਜਿੱਥੋਂ ਮਾਈਨਿੰਗ ਕੀਤੀ ਜਾ ਸਕਦੀ ਹੈ ਤੇ ਜਿੱਥੋਂ ਕੱਚੇ ਮਾਲ ਦੇ ਨਾਲ ਉਸ ਕ੍ਰੈਸ਼ਰ ਨੂੰ ਰਨ ਕੀਤਾ ਜਾ ਸਕਦਾ ਹੈ। ਪਰ ਪੰਜਾਬ ਸਰਕਾਰ ਦੀ ਨਲਾਇਕੀ ਇਹ ਹੈ ਕਿ ਲੋਕਾਂ ਦੀ ਰਾਖੀ ਕਰਨ ਦੀ ਬਜਾਏ ਪੰਜਾਬ ਸਰਕਾਰ ਲਗਾਤਾਰ ਲੋਕਾਂ ਦੇ ਉੱਪਰ ਮਾਫੀਆ ਦਾ ਰਾਜ ਅਜਿਹਾ ਥੋਪ ਰਹੀ ਹੈ, ਜਿਸ ਰਾਜ ਦੇ ਉੱਪਰ ਕਿਸਾਨਾਂ ਦਾ, ਮਜ਼ਦੂਰਾਂ ਦਾ, ਨੌਜਵਾਨਾਂ ਤੇ ਆਮ ਵਰਗ ਦਾ ਲਗਾਤਾਰ ਸਾਹ ਘੁੱਟਿਆ ਜਾ ਰਿਹਾ ਹੈ। ਇਸੇ ਗੱਲ ਨੂੰ ਚੱਲਦਿਆਂ ਪਿਛਲੇ ਦਿਨਾਂ ਜਿਹੜੇ ਗੈਰ ਕਾਨੂੰਨੀ ਪਰਚੇ, ਜਿਹੜੇ ਕਹਿ ਲਈਏ ਵੀ ਝੂਠੇ ਪਰਚੇ ਬਣਾਏ ਆ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਅਸੀਂ ਜਦੋਂ ਪਹਿਲੇ ਦਿਨ ਹਾਜੀਪੁਰ ਥਾਣੇ ਦੇ ਬਾਹਰ ਇਕੱਠੇ ਹੋਏ ਤੇ ਉਹਦੇ ਤੋਂ ਬਾਅਦ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਸਿਰਫ ਐਫਆਈਆਰ ਦੀ ਕਾਪੀਆਂ ਜਿਹੜੀਆਂ ਮਿਲੀਆਂ ਆ, ਤੇ ਅਸੀਂ ਅੱਜ ਇਹ ਮੰਗ ਕੀਤੀ ਸੀ ਕਿ ਪ੍ਰਸ਼ਾਸਨ ਦੇ ਨਾਲ ਇੱਕ ਵੱਡਾ ਮਾਸ ਡੈਪੂਟੇਸ਼ਨ ਅੱਜ 8 ਤਰੀਕ ਮਿਲੇਗਾ। ਤੇ ਅੱਜ ਡੈਪੂਟੇਸ਼ਨ ਦੇ ਵਿੱਚ ਹਾਜੀਪੁਰ ਪੁਲਿਸ ਨੇ ਆਸ਼ਵਾਸਨ ਦਿੱਤਾ ਤੇ 10 ਦਿਨਾਂ ਦਾ ਸਮਾਂ ਮੰਗਿਆ ਹੈ ਵੀ 10 ਦਿਨਾਂ ਦੇ ਅੰਦਰ ਅਸੀਂ ਇਹ ਜਿਹੜਾ ਵੀ ਪਰਚੇ ਦਰਜ ਹੋਏ ਆ, ਉਹਦੇ ਉੱਪਰ ਪੂਰੇ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰਕੇ ਉਹਨਾਂ ਝੂਠੇ ਪਰਚਿਆਂ ਨੂੰ ਰੱਦ ਕਰਾਂਗੇ। ਤੇ ਮੈਂ ਇਲਾਕੇ ਦੇ ਲੋਕਾਂ ਨੂੰ ਇਹ ਆਸ਼ਵਾਸਨ ਦਿੰਦਾ ਵੀ ਅਸੀਂ ਇਕੱਠੇ ਰਹੀਏ, ਆਪਣਾ ਏਕਾ ਬਣਾ ਕੇ ਰੱਖੀਏ। ਜਥੇਬੰਦੀ ਲਗਾਤਾਰ ਤੁਹਾਡੇ ਸਾਥ ਦੇ ਨਾਲ ਤੁਹਾਡੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਮੈਦਾਨ ਦੇ ਵਿੱਚ ਡਟੀ ਹੈ, ਪਰ ਤੁਹਾਡਾ ਇਕੱਠੇ ਹੋਣਾ, ਆਪਣੇ ਏਕੇ ਨੂੰ ਮਜ਼ਬੂਤ ਕਰਨਾ ਹੀ ਇਸ ਸੰਘਰਸ਼ ਦੀ ਜਿੱਤ ਦੇ ਵੱਲ ਨੂੰ ਲੈ ਕੇ ਜਾ ਸਕਦਾ ਹੈ।
ਅੱਜ ਅਸੀਂ ਜਿੱਥੇ ਪ੍ਰਸ਼ਾਸਨ ਨੂੰ 10 ਦਿਨਾਂ ਦਾ ਸਮਾਂ ਦਿੱਤਾ ਹੈ, ਉੱਥੇ ਅਸੀਂ ਤੁਹਾਡੇ ਏਕੇ ਦੇ ਨੂੰ ਵੀ ਹੋਰ ਤਕੜਾ ਕਰਨ ਦੇ ਲਈ ਇੱਕ ਸੁਨੇਹਾ ਵੀ ਦੇ ਰਹੇ ਹਾਂ ਵੀ ਆਓ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਸ ਇਲਾਕੇ ਨੂੰ, ਆਪਣੇ ਪਿੰਡਾਂ ਨੂੰ, ਆਪਣੇ ਇਲਾਕੇ ਦੇ ਵਿੱਚ ਆਪਣੇ ਖੇਤੀ ਨੂੰ, ਆਪਣੇ ਵਾਤਾਵਰਨ ਨੂੰ, ਪਾਣੀ ਨੂੰ ਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੇ ਲਈ ਹੋਰ ਤਕੜੇ ਹੋ ਕੇ ਗੈਰ ਕਾਨੂੰਨੀ ਮਾਈਨਿੰਗ ਤੇ ਇਸ ਪਿੰਡ ਦੇ ਵਿੱਚ ਲੱਗੇ ਹੋਏ ਸਟੋਨ ਕ੍ਰੈਸ਼ਰ ਦੇ ਵਿਰੁੱਧ ਹੋਰ ਤਕੜੇ ਹੋ ਕੇ ਮੋਰਚੇ ਨੂੰ ਕਾਇਮ ਕਰੀਏ। ਤੇ 10 ਦਿਨਾਂ ਦਾ ਜਿਹੜਾ ਸਮਾਂ ਹੈ, ਉਹ ਜਿੱਥੇ ਪ੍ਰਸ਼ਾਸਨ ਆਪਣਾ ਲੈ ਕੇ ਇਨਵੈਸਟੀਗੇਸ਼ਨ ਕਰਦਾ ਹੈ, ਉੱਥੇ ਅਸੀਂ ਪਿੰਡਾਂ ਦੇ ਵਿੱਚ ਆਪਣੀਆਂ ਮੀਟਿੰਗਾਂ ਹੋਰ ਤਕੜੀਆਂ ਕਰਕੇ ਜਥੇਬੰਦੀ ਦਾ ਪਸਾਰਾ ਕਰੀਏ ਤੇ ਲੋਕਾਂ ਨੂੰ ਹੋਰ ਵੱਧ ਤੋਂ ਵੱਧ ਜਥੇਬੰਦ ਕਰਕੇ ਆਉਣ ਵਾਲੇ ਸਮੇਂ 'ਚ ਪੂਰੀ ਤਿਆਰੀ ਬਣਾ ਕੇ ਰੱਖੀਏ। ਜੇ ਪ੍ਰਸ਼ਾਸਨ ਦਾ ਰਵੱਈਆ ਫਿਰ ਲੋਕਾਂ ਦਾ ਵਿਰੋਧੀ ਰਹਿੰਦਾ ਹੈ ਤੇ ਅਸੀਂ ਤਕੜੇ ਹੋ ਕੇ ਆਉਣ ਵਾਲੇ ਸਮੇਂ ਦੇ ਲਈ ਪੂਰੀ ਤਿਆਰੀ ਕਰਕੇ ਰੱਖੀਏ। ਜੇ ਪ੍ਰਸ਼ਾਸਨ ਦੇ ਵੱਲੋਂ ਇਹ ਝੂਠੇ ਪਰਚੇ ਰੱਦ ਨਹੀਂ ਹੁੰਦੇ ਤੇ ਅਸੀਂ ਅਗਲੇ ਤਿੱਖੇ ਐਕਸ਼ਨ ਦੀ ਪੂਰੀ ਤਿਆਰੀ ਅੱਜ ਤੋਂ ਹੀ ਸ਼ੁਰੂ ਕਰ ਦਈਏ, ਤਾਂ ਕਿ 10 ਦਿਨ ਪੂਰੇ ਹੁੰਦੇ ਸਾਰ ਹੀ ਅਸੀਂ ਵੱਡਾ ਜਿਹੜਾ ਮੋਰਚਾ ਹੈ ਹਾਜੀਪੁਰ ਪੁਲਿਸ ਸਟੇਸ਼ਨ ਦੇ ਬਾਹਰ ਜਿਹੜੀ ਹੈ ਉਹ ਲਾਉਣ ਦੀ ਤਿਆਰੀ, ਮਤਲਬ ਉਹ ਮੋਰਚਾ ਲਾ ਸਕੀਏ। ਇਹਦੀ ਪੂਰੀ ਤਿਆਰੀ ਅੱਜ ਤੋਂ ਸ਼ੁਰੂ ਕਰ ਦਿੱਤੀ ਜਾਵੇ। ਇਹ ਅੱਜ ਦੀ ਤੁਹਾਡੇ ਨਾਲ ਮੈਂ ਜਾਣਕਾਰੀ ਜਿਹੜੀ ਹੈ ਸਾਂਝੀ ਕਰ ਰਿਹਾ ਵੀ ਅੱਜ ਦੇ ਡੈਪੂਟੇਸ਼ਨ ਦੇ ਵਿੱਚ 10 ਦਿਨ ਦਾ ਸਮਾਂ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਮੰਗਿਆ ਹੈ ਤੇ ਜਥੇਬੰਦੀ ਵੱਲੋਂ 10 ਦਿਨਾਂ ਦਾ ਸਮਾਂ ਦਿੱਤਾ ਗਿਆ ਹੈ। ਤੇ ਅਸੀਂ ਆਸ ਕਰਦੇ ਹਾਂ ਵੀ ਤੁਸੀਂ ਇਹਨਾਂ 10 ਦਿਨਾਂ ਦੇ ਵਿੱਚ ਹੋਰ ਆਪਣੀ ਤਾਕਤ ਨੂੰ ਤਕੜਾ ਕਰੋਗੇ, ਪਿੰਡ-ਪਿੰਡ ਜਿਹੜੀ ਹੋਰ ਮੀਟਿੰਗਾਂ ਕਰਕੇ ਆਪਣੇ ਆਪ ਦੀ ਜਥੇਬੰਦਕ ਤਾਕਤ ਦਾ ਹੋਰ ਜ਼ਿਆਦਾ ਪਸਾਰਾ ਕਰੋਗੇ। ਤੇ ਸਾਡੀ ਆਪਣੇ ਲੋਕਲ ਜਿਹੜੇ ਨੌਜਵਾਨ ਹੈ, ਜਿਹੜੇ ਟਰਾਲੀ ਟਰੈਕਟਰਾਂ ਨੂੰ ਲੈ ਕੇ ਆਪਣਾ ਕੰਮ ਧੰਦਾ ਕਰਦੇ ਆ, ਅਸੀਂ ਉਹਨਾਂ ਨੂੰ ਵੀ ਸੱਦਾ ਦਿੰਦੇ ਆ ਵੀ ਇਸ ਸੰਘਰਸ਼ ਦੇ ਵਿੱਚ ਤੁਸੀਂ ਆਪਣੇ ਇਸ ਖਿੱਤੇ ਦੇ ਲੋਕਾਂ ਦੇ ਨਾਲ ਖੜੇ ਰਹੋ। ਤੁਹਾਡੀ ਹਰ ਪ੍ਰਕਾਰ ਦੀ ਮਦਦ ਜਥੇਬੰਦੀ ਕਰਨ ਦੇ ਲਈ ਤਿਆਰ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੀ ਕਿਸੇ ਪ੍ਰਕਾਰ ਦੀ ਔਕੜ ਆਉਂਦੀ ਹੈ ਪ੍ਰਸ਼ਾਸਨ ਦੇ ਵੱਲੋਂ, ਤੁਸੀਂ ਸਾਨੂੰ ਸੱਦਾ ਲਾਓ, ਅਸੀਂ ਤੁਹਾਡੀ ਜਦੋਂ ਵੀ ਤੁਸੀਂ ਹੋਕਾ ਲਾਓਗੇ, ਸੱਦਾ ਦੋਗੇ, ਅਸੀਂ ਜਿਹੜੀ ਹੈ ਹਿੱਕ ਤਾਪੜ ਕੇ ਤੁਹਾਡੀ ਮਦਦ ਕਰਾਂਗੇ। ਧੰਨਵਾਦ ਜੀ।